ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਪ੍ਰਧਾਨ ਜੀ, ਸਰ, ਪ੍ਰਧਾਨ ਜੀ, ਪ੍ਰਧਾਨ।
ਜੀ ਆਇਆਂ ਨੂੰ ਸਰ। ਪ੍ਰਧਾਨ ਜੀ, ਲਾਓ ਹੱਥ। ਪ੍ਰਧਾਨ ਜੀ, ਹੱਥ ਲਾਓ ਜੀ।
ਆਓ ਜੀ, ਆਓ ਜੀ, ਆਓ। ਵਾਹਿਗੁਰੂ ਵਾਹਿਗੁਰੂ, ਕੀ ਬਾਤ! ਸਾਡੇ ਪ੍ਰਧਾਨ ਜੀ ਕਿੰਨੇ ਵਾਰੀ ਪ੍ਰਧਾਨ ਜੀ? 22 ਵਾਰੀ।
ਹੁਣ ਤਾਂ ਗਿਣਤੀ ਨਾ ਕਰੋ, ਆਪਾਂ ਪਿੱਛੇ ਆਓ ਚੱਲੀਏ।
ਹੋਰ ਸੁਣਾਓ, ਕੀ ਹਾਲ ਹੈ? ਠੀਕ ਹੋ?
ਤੁਸੀਂ ਸੁਣਾਓ?
ਬਹੁਤ ਠੀਕ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ।
ਵਧੀਆ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਨਾਲ ਆਇਓ ਤੁਸੀਂ, ਨਾਲ ਆਇਓ, ਨਾਲ।
ਸਤਿ ਸ੍ਰੀ ਅਕਾਲ ਸਰ।
ਵਾਹ, ਸਤਿ ਸ਼੍ਰੀ ਅਕਾਲ ਜੀ।
ਵਾਲ ਕੱਢਣ ਦਾਬਾ।
ਕੀ ਬਾਤ! ਵਾਹ ਜੀ, thank you, thank you, thank you. ਆਓ ਜੀ, ਆਓ ਜੀ, ਆਓ ਜੀ।
ਆ ਜਾਓ ਜੀ, ਆ ਜਾਓ, ਆਓ ਇੱਥੇ ਆ ਜਾਓ ਫਿਰ ਜੀ, ਆ ਜਾਓ, ਉਰੇ ਆ ਜਾਓ ਫਿਰ, ਇੱਥੇ ਆਓ। ਨਾ ਨਾ, ਇੱਥੇ ਆਓ, ਕੋਈ ਗੱਲ ਨਹੀਂ, ਉਰੇ ਆਓ।
ਕਿਸ ਤਰ੍ਹਾਂ ਡੱਲੇਵਾਲ ਸਾਹਿਬ ਧਰਨਾ ਤੇ ਬੈਠੇ ਨੇ, ਕਿਸਾਨਾਂ ਦੇ ਵੀ ਐਲਾਨ ਕਰਤਾ ਜੇਕਰ ਪੁਲਿਸ ਦੇ ਪਿੱਛੇ ਵੀ ਸਾਡੇ ਲਾਸ਼ਾਂ ਦੇ ਉੱਪਰ ਵੀ ਜਿਹੜੇ ਹੈਗਾ।
ਦੇਖੋ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਉਹਨਾਂ ਲੋਕਾਂ ਦੀ ਜਜ਼ਬਾਤਾਂ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਲੋਕਾਂ ਦੀ ਗੱਲ ਨਹੀਂ ਸੁਣ ਰਹੇ, ਉਹਨਾਂ ਲੋਕਾਂ ਨੂੰ ਅਵੋਇਡ ਕਰ ਰਹੇ ਆ, ਉਹਨਾਂ ਲੋਕਾਂ ਤੇ ਅੱਥਰੂ ਗੈਸ ਦੇ ਗੋਲੇ ਚਲਾ ਰਹੇ ਆ, ਗੋਲੀਆਂ ਚਲਾ ਰਹੇ ਆ, ਤਸ਼ੱਦਦ ਕਰ ਰਹੇ ਆ, ਜਿਨ੍ਹਾਂ ਲੋਕਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਸ਼ਹੀਦ ਭਗਤ ਸਿੰਘ ਸਾਡੇ ਪੁਰਖੇ, ਚੰਦਰ ਸ਼ੇਖਰ ਆਜ਼ਾਦ ਕਿਸਾਨਾਂ ਦੇ ਪੁਰਖੇ, ਕਰਤਾਰ ਸਿੰਘ ਸਰਾਭਾ ਸਾਡੇ ਪੁਰਖੇ, ਗਦਰੀ ਬਾਬੇ ਸਾਡੇ ਪੁਰਖੇ, ਰਾਜਗੁਰੂ ਸੁਖਦੇਵ ਸਾਡੇ ਪੁਰਖੇ। ਤੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਫੇਰ ਦੇਸ਼ ਦੀ ਰਾਖੀ ਅੱਜ ਸਾਡੇ ਬੱਚੇ ਕਰਦੇ, ਕਿਸਾਨਾਂ ਦੇ ਬੱਚੇ ਕਰਦੇ। ਕੋਈ ਐਸਾ ਦਿਨ ਨਹੀਂ ਹੁੰਦਾ ਪੰਜਾਬ ਔਰ ਹਰਿਆਣੇ 'ਚ ਜਿੱਦੇ ਕਿਸੇ ਪਿੰਡ ਦੇ ਵਿੱਚ ਤਿਰੰਗੇ 'ਚ ਲਿਪਟ ਕੇ ਕਿਸੇ ਸਾਡੇ ਨੌਜਵਾਨ ਦੀ ਲਾਸ਼ ਨਹੀਂ ਆਉਂਦੀ। ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਦੇਸ਼ ਦੀ ਰਾਖੀ ਲਈ ਮਰਦੇ ਆ, ਜਿਹੜੇ ਗਲਵਾਨ ਘਾਟੀ ਦੇ ਵਿੱਚ ਮਰਦੇ ਆ, ਜਾਂ ਜਿਹੜੇ ਪਾਕਿਸਤਾਨ ਦੀ ਸਰਹੱਦ ਤੇ ਮਰਦੇ ਆ। ਸੋ ਤੁਸੀਂ ਕਿਸਾਨ ਦੀ ਗੱਲ ਨੂੰ ਇਗਨੋਰ ਕਰਕੇ ਤੁਸੀਂ ਦੇਸ਼ ਨੂੰ ਇਗਨੋਰ ਕਰ ਰਹੇ ਹੋ, ਦੇਸ਼ ਦਾ ਅਹਿਤ ਕਰ ਰਹੇ ਹੋ। ਕਿਸਾਨ ਦਾ ਮਤਲਬ ਇਕੱਲਾ ਕਿਸਾਨ ਨਹੀਂ ਹੈ, ਕਿਸਾਨ ਦਾ ਮਤਲਬ ਸਾਡਾ ਸਾਰਾ ਅਰਥਚਾਰਾ। ਕਿਸਾਨ ਜੇ ਖੁਸ਼ਹਾਲ ਹੈ ਤਾਂ ਸਾਡਾ ਮਜ਼ਦੂਰ ਖੁਸ਼ਹਾਲ ਹੈ, ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਦੁਕਾਨਦਾਰ ਖੁਸ਼ਹਾਲ ਹੈ, ਉਹਦਾ ਕੰਮ ਚੱਲੇਗਾ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਜਿਹੜਾ ਵਪਾਰੀ ਹੈ ਉਹਦਾ ਕੰਮ ਚੱਲੇਗਾ। ਜੇ ਕਿਸਾਨ ਕੋਈ ਫਸਲ ਪੈਦਾ ਕਰਦਾ ਤਾਂ ਕਾਰਖਾਨਾ ਚੱਲੇਗਾ। ਸੋ ਸਾਡੀ ਜਿਹੜੀ ਅਰਥ ਵਿਵਸਥਾ ਹੈ ਉਹ ਕਿਸਾਨੀ ਨਾਲ ਜਿਹੜੀ ਜੁੜੀ ਹੋਈ ਹੈ। ਔਰ ਇਹਦੀ ਗੱਲ ਕੱਲ੍ਹ ਸਾਡੇ ਨਿਤਿਨ ਗਡਕਰੀ ਜੀ ਅੰਮ੍ਰਿਤਸਰ ਸਾਹਿਬ ਆਏ ਸੀ, ਉੱਥੇ ਉਹ ਗੱਲ ਕਰਕੇ ਗਏ ਆ ਕਿ ਬਿਨਾਂ ਕਿਸਾਨ ਨੂੰ ਨਾਲ ਲਿਆ ਤੁਸੀਂ ਦੇਸ਼ ਦੀ ਜਿਹੜੀ 5 ਟ੍ਰਿਲੀਅਨ ਇਕਨੋਮੀ ਦੀ ਗੱਲ ਕਰ ਰਹੇ ਹੋ, ਉਹ ਨਹੀਂ ਬਣਨੀ। ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਸ੍ਰੀ ਜਗਦੀਪ ਧਨਖੜ ਜੀ ਨੇ ਸਾਫ਼ ਤੇ ਖੁੱਲ੍ਹੇ ਸ਼ਬਦਾਂ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਇਹ ਗੱਲ ਕਹੀ ਕਿ ਤੁਸੀਂ ਕਿਸਾਨ ਨਾਲ ਗੱਲ ਕਰੋ, ਤੁਸੀਂ ਕਿਸਾਨ ਨਾਲ ਗੱਲ ਕਰੋ। ਜੇ ਤੁਸੀਂ ਕਿਸਾਨ ਦਾ ਹਿੱਤ ਨਹੀਂ ਨਾ ਕਰਦੇ ਤਾਂ ਤੁਸੀਂ ਦੇਸ਼ ਦਾ ਬਹੁਤ ਵੱਡਾ ਅਹਿੱਤ ਕਰਦੇ, ਤੁਸੀਂ ਦੇਸ਼ ਦਾ ਨੁਕਸਾਨ ਕਰਦੇ, ਔਰ ਇਹ ਕਿਸੇ ਨੂੰ ਵੀ ਬਰਦਾਸ਼ਤ।
ਬੀਜੇਪੀ ਕੀ ਭਾਰਤ ਜਿਹੜੇ ਹੈਗੇ ਆ ਪੰਜਾਬ ਦਾ ਹਿੱਸਾ ਨਹੀਂ ਮੰਨਦੀ ਹੈ?
ਉਹਨਾਂ ਨੇ ਤਾਂ ਬਾਰਡਰ ਇਸ ਤਰ੍ਹਾਂ ਬਣਾਇਆ ਹੋਇਆ ਜਿਵੇਂ ਪੰਜਾਬ ਕਿਤੋਂ ਹੋਰ ਹੀ ਹੁੰਦਾ। ਤੇ ਕਿਸਾਨ ਤਾਂ ਫਿਰ ਤਾਮਿਲਨਾਡੂ ਵਾਲੇ ਵੀ ਉੱਠ ਖੜੇ ਆ, ਕਰਨਾਟਕਾ ਵਾਲੇ ਵੀ ਉੱਠ ਖੜੇ ਆ, ਮਹਾਰਾਸ਼ਟਰ ਵਾਲੇ ਵੀ ਉੱਠ ਖੜੇ ਆ, ਹਰਿਆਣੇ ਵਾਲੇ ਤਾਂ ਪਹਿਲਾਂ ਹੀ ਨਾਲ ਸੀ, ਪੱਛਮੀ ਬੰਗਾਲ ਵਾਲੇ ਵੀ ਉੱਠ ਖੜਨਗੇ ਜੀ, ਯੂਪੀ ਦੇ ਕਿਸਾਨ ਵੀ ਉੱਠ ਖੜਨਗੇ ਜੀ। ਸੋ ਕਿਸਾਨਾਂ ਨੇ ਤਾਂ ਸਾਰਿਆਂ ਨੂੰ, ਕਿਸਾਨ ਤਾਂ ਕਿਸਾਨ ਹੀ ਹੈ ਜੀ। ਸੋ ਇਸ ਕਰਕੇ ਸਮਾਂ ਰਹਿੰਦੇ ਹੋਏ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਸ੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਦਾ ਵੀ ਸਮਾਂ ਰਹਿੰਦੇ ਹੋਏ ਅੱਗੇ ਆ ਕੇ, ਸਰਕਾਰ ਮਾਂ ਹੁੰਦੀ ਹੈ, ਮਾਂ ਦੀ ਭੂਮਿਕਾ ਜਾ ਕੇ ਤੁਸੀਂ ਕਿਸਾਨਾਂ ਦੀ ਗੱਲ ਸੁਣੋ ਔਰ ਇਹਦਾ ਹੱਲ ਕਰੋ।
ਤੁਹਾਡੀ ਰਾਏ ਮੁਤਾਬਕ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ ਜੀ? ਕੀ ਮੰਨਦੇ ਹੋ ਇਹਦੇ ਪਿੱਛੇ ਕੀ ਹੈ ਜੀ?
ਇਹਦੇ ਪਿੱਛੇ ਤਾਂ ਅਡਾਨੀ ਲੱਗਦਾ ਮੈਨੂੰ ਤਾਂ, ਇਹ ਤਾਂ ਕੋਈ ਲੱਗਦਾ
ਕੰਗਨਾ ਰਣੌਤ ਤੇ ਦੇਸ਼ ਵਿਦੇਸ਼ ਦਾ ਇੱਕ ਹੋਰ ਮਾਮਲਾ ਦਰਜ ਹੋਇਆ, ਕਿਵੇਂ ਵਾਚ ਕਰਦੇ ਹੋ? ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ।
ਯਾਰ। ਤੁਸੀਂ ਕੁਲਤਾਰ ਸਿੰਘ ਸੰਧਵਾਂ ਤੇ ਕੰਗਨਾ ਰਣੌਤ ਕਿਉਂ ਇਕੱਠੇ ਕਰਦੇ ਹੋ?
ਜਾਂ ਫਿਰ ਵੀ ਲਗਾਤਾਰ ਇਸ ਤਰ੍ਹਾਂ ਦੇ
ਇਸ ਤਰ੍ਹਾਂ ਦੀਆਂ ਟਿੱਪਣੀਆਂ ਕਿਸਾਨਾਂ ਪ੍ਰਤੀ, ਮਹਾਤਮਾ ਗਾਂਧੀ ਦੇ ਪ੍ਰਤੀ ਵੀ ਉਹਨਾਂ ਨੇ ਸ਼ਬਦ ਬੋਲੇ ਨੇ, ਕਿਸ ਤਰ੍ਹਾਂ ਵਾਚ ਕਰਦੇ?
ਉਹ ਦੇਖੋ ਜੀ, ਹਾਥੀ ਤਾਂ ਹੀ ਲੰਘ ਜਾਂਦਾ, ਕਿਸਾਨ ਦੇਸ਼ ਦਾ ਹਾਥੀ ਹੈ। ਇਹ ਤਾਂ ਕੋਈ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਰਹਿੰਦੇ।
ਤੁਹਾਨੂੰ ਲੱਗਦਾ ਕਿ ਉਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ? ਇੱਕ ਜ਼ਿੰਮੇਵਾਰ ਸੰਸਦ ਮੈਂਬਰ ਪਾਰਲੀਮੈਂਟ ਭੇਜਿਆ ਉੱਥੇ ਲੋਕਾਂ ਨੇ, ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦੇਣੀਆਂ ਕਿਵੇਂ?
ਦੇਖੋ ਜੀ, ਮੈਂ ਬਤੌਰ ਸਪੀਕਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਨੂੰ ਲੱਗਦਾ ਹੀ ਨਹੀਂ ਵੀ ਉਹਨਾਂ ਦੀ ਕਿਸੇ ਗੱਲ ਤੇ ਕੋਈ ਐਕਸ਼ਨ ਦੇਖਿਆ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਹੈਗਾ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਹੈਗਾ ਵਿਵਾਦ ਵੱਧਦਾ ਜਾ ਰਿਹਾ, ਜਿਹੜਾ ਹੈਗਾ ਦੂਜੇ ਧੜਾ ਵੀ ਉਹ ਵੀ ਹੁਣ ਨਾਲ ਹੋ ਗਿਆ ਸ਼ਾਮਲ।
ਦੇਖੋ, ਗੁਰਬਾਣੀ ਗੁਰੂ ਸਾਹਿਬ ਸਭ ਤੋਂ ਸਾਰਿਆਂ ਨੂੰ ਸਾਂਝੀ ਬਣੀ, ਜਿਹੜਾ ਉਹ ਸੁਨੇਹਾ ਹੈ ਨਾ, ਉਹ ਸਾਰਿਆਂ ਨੂੰ ਸਾਂਝਾ। ਔਰ ਗੁਰਬਾਣੀ ਵਿੱਚ ਹੁਕਮ ਹੁੰਦਾ ਕਿ ਜਿਹੜਾ ਨਾ ਬੰਦੇ ਦੀ ਕਚਹਿਰੀ ਤੇ ਕਰ ਤੇ ਨਾ ਕਚਹਿਰੀ ਨਿਕਲ ਸਕਦੇ ਕੋਈ ਬੰਦਾ ਵਿਚਾਰਾ ਵੀ ਕਰ।
ਇਲੈਕਸ਼ਨ ਦਾ ਜਿਹੜਾ ਹਰੀ ਦਾ ਨਿਜ਼ਾਮ ਪਰਮਾਤਮਾ ਦਾ, ਜਿਹੜੀ ਉਹਦੀ ਕਚਹਿਰੀ ਹੈ, ਉਹਦੇ ਵਿੱਚ ਕੋਈ ਮਤਲਬ ਇਹ ਉਹਦੀ ਕਚਹਿਰੀ ਨਿਆਂ ਹੋਇਆ ਔਰ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਇਹ ਉਹਦੀ ਕਲਾ ਵਰਤੀ ਹੈ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਅੱਗ 'ਚ ਝੋਕਤਾ ਸੀ, ਸਾਰੇ ਪੰਜਾਬ ਨੂੰ ਅੰਧੇਰੇ 'ਚ ਰੱਖਿਆ, ਸਾਡੇ ਭਾਈਚਾਰੇ ਨੂੰ ਤਾਰ-ਤਾਰ ਕਰਨ ਦੀ ਸਾਜ਼ਿਸ਼ ਕਰਦੇ ਸੀ ਤੇ ਚੰਦ ਵੋਟਾਂ ਪਿੱਛੇ ਉਹਨਾਂ ਲੋਕਾਂ ਨੇ ਖੁਦ ਜਾ ਕੇ ਆਪਦੇ ਸਾਰੇ ਗੁਨਾਹ ਕਬੂਲੇ ਤੇ ਇਹਦਾ ਕਲਾ ਵਰਤੀ।
ਭਵਿੱਖ ਕੀ ਸਮਝਦੇ ਹੋ ਜੀ ਅਕਾਲੀ ਦਲ?
ਦੇਖੋ, ਬਾਦਲ ਦਲ ਦਾ ਭਵਿੱਖ ਤਾਂ ਤੁਹਾਡੇ ਸਾਹਮਣੇ ਹੀ ਹੈ ਤੇ ਅਕਾਲੀ ਦਲ ਦਾ ਭਵਿੱਖ ਤਾਂ ਲੋਕਾਂ ਦੇ ਹੈ ਨਾ, ਜਿਹੜੀ ਬੜੀ ਵੱਡੀ ਕੁਰਬਾਨੀ ਵਾਲੀ ਪਾਰਟੀ ਹੈ, ਪੰਜਾਬ ਦੀ ਖਾਤਰ, ਪੰਥ ਦੀ ਖਾਤਰ, ਦੇਸ਼ ਦੀ ਖਾਤਰ, ਪੰਜਾਬੀਅਤ ਦੀ ਖਾਤਰ ਬੜੀਆਂ ਕੁਰਬਾਨੀਆਂ ਦਿੱਤੀਆਂ। ਤੇ ਇਹ ਤਾਂ ਲੋਕਾਂ ਤੇ ਬਾਦਲ ਦਾ ਭਵਿੱਖ।
ਸਿਕੰਦਰ ਸਿੰਘ ਮਲੂਕਾ ਨੇ ਦਾਅਵਾ ਕੀਤਾ, ਜੇਕਰ ਕਹਿੰਦੇ ਜੇ ਅਸੀਂ ਇਕੱਠੇ ਹੁੰਦੇ ਹਾਂ 2027 'ਤੇ ਸਾਡੀ ਜਿੱਤ ਪੱਕੀ ਹੈ।
ਉਹ ਤਾਂ ਪਹਿਲਾਂ ਇਹ ਕਹਿੰਦੇ ਸੀ ਜਿਹਨੂੰ ਕਰਾਇਆ ਕੁਛ ਨਹੀਂ, ਉਹਨਾਂ ਦੀ ਕਿਹੜੀ ਗੱਲ ਤੇ ਵਿਸ਼ਵਾਸ ਕਰੀਏ?